ਬਈ ਛਕ ਕੇ ਤੇ ਅੰਮ੍ਰਿਤ ਬਾਣਾ ਗੁਰੂਆਂ ਦਾ ਪਾਉਂਦੇ ਐ, ਕਰਦੇ ਐ ਰੀਸ ਗੁਰੂ ਦੀ, ਪੂਰੇ ਨਾ ਆਉਂਦੇ ਐ। ਫਿਰਦੇ ਕਈ ਲਾਜ ਗੁਰੂ ਦੇ ਬਾਣੇ ਨੂੰ ਲਾਹੁੰਦੇ ਐ। ਸਿੱਖੀ ਦੀ ਮਜ਼ਲ ਹੈ ਉੱਚੀ, ਵਿਰਲਾ ਕੋਈ ਚੜ੍ਹਦਾ ਓਏ, ਉੱਪਰਲੇ ਭੇਖ ਬਣਾ ਕੇ ਹਰ ਕੋਈ ਖੜ੍ਹਦਾ ਓਏ, ਉੱਪਰਲੇ ਭੇਖ ਬਣਾ ਕੇ। ਬਈ ਕਰਦੇ ਐ ਲੋਕ ਵਿਖਾਵਾ, ਬਣ ਬਣ ਕੇ ਬਹਿੰਦੇ ਐ, ਜਾ ਕੇ ਤੇ ਗੁਰੂ ਘਰਾਂ ਵਿੱਚ ਆਪਸ ਵਿੱਚ ਡਹਿੰਦੇ ਐ। ਸੱਚੀ ਜੇ ਕਹਿ ਦੇ ਕੋਈ, ਉਹਦੇ ਗਲ ਪੈਂਦੇ ਐ। ਖਾ ਖਾ ਕੇ ਗੁਰੂ ਘਰਾਂ ਦਾ ਬਣਦੇ ਐ ਦਾਨੀ ਓਏ, ਕਰਕੇ ਕੋਈ ਵੇਖੋ ਗੁਰੂਆਂ ਵਰਗੀ ਕੁਰਬਾਨੀ ਓਏ, ਕਰਕੇ ਕੋਈ ਵੇਖੋ ਗੁਰੂਆਂ। ਬਈ ਖਾ ਖਾ ਕੇ ਢਿੱਡ ਵਧਾ ਲਏ, ਬਣ ਗਏ ਸਰਾਲਾਂ ਨੇ, ਅਨਪੜ੍ਹ ਵੀ ਅਖੰਡ ਪਾਠ ਤੇ ਮਾਰਦੇ ਛਾਲਾਂ ਨੇ। ਪਿੱਠ ਪਿੱਛੇ ਦਿੰਦੇ ਘਰ ਦੇ ਅੱਕੇ ਵੇ ਗਾਲਾਂ ਨੇ। ਕਈਆਂ ਨੂੰ ਅਖੰਡ ਪਾਠ ਤਾਂ ਮਿਲਦਾ ਹੈ ਮਰਦਿਆਂ ਨੂੰ, ਔਖੇ ਹੋ ਜਾਂਦੇ ਕੱਢਣੇ ਦੋ ਦਿਨ ਫਿਰ ਘਰਦਿਆਂ ਨੂੰ, ਔਖੇ ਹੋ ਜਾਂਦੇ ਕੱਟਣੇ। ਬਈ ਅਗਲਾ ਤਾਂ ਘਰੇ ਲਿਜਾਂਦਾ ਗੁਰੂਆਂ ਦੀ ਬਾਣੀ ਜੀ, ਮਗਰੇ ਜਾ ਘਰੇ ਬੈਠਦੀ ਨਿਗੜਿਆਂ ਦੀ ਢਾਣੀ ਜੀ। ਚਾਹ ਦੀ ਥਾਂ ਦੁੱਧ ਉਬਾਲਦੇ, ਪਾਉਂਦੇ ਨਾ ਪਾਣੀ ਜੀ, ਕਰਦੇ ਨਾ ਸਬਰ ਖਾਣ ਤੇ ਚੀਜ਼ ਬਗਾਨੀ ਓਏ, ਕਰਕੇ ਕੋਈ ਵੇਖੋ ਗੁਰੂਆਂ ਵਰਗੀ ਕੁਰਬਾਨੀ ਓਏ, ਕਰਕੇ ਕੋਈ ਵੇਖੋ ਗੁਰੂਆਂ। ਬਈ ਪੁੱਤ ਤਾਂ ਜੇ ਖੇਡਣ ਵਗ ਜੇ, ਮੁੜ ਕੇ ਘਰ ਆਵੇ ਨਾ, ਮਾਂ ਤੇ ਪਿਓ ਪਾਲਣ ਚੜ੍ਹਦੇ, ਘੰਟਾ ਜੇ ਥਿਆਵੇ ਨਾ। ਮਰ ਗਏ ਸੀ ਜਥਰਥ ਵਰਗੇ, ਪੁੱਤਾਂ ਦੇ ਹਾਵੇ ਨਾ। ਗੁਰੂਆਂ ਨੇ ਚਾਰ ਤੋਰ ਕੇ ਕਰੀਆਂ ਨਾ ਮਿਹਰਾਂ ਓਏ, ਪੁੱਤਰ ਕੋਈ ਇੱਕ ਵਾਰ ਕੇ ਵੇਖੋ ਸਹੀ ਕੇਰਾਂ ਓਏ, ਪੁੱਤਰ ਕੋਈ ਇੱਕ ਵਾਰ ਕੇ। ਬਈ ਕਰਦਾ ਹੈ ਜੱਜ ਫੈਸਲਾ ਕਾਤਲ ਦੇ ਕੇਸ ਦਾ, ਐਡਾ ਦਿਲ ਕਰਕੇ ਵੇਖੋ। ਬਾਣਾ ਤਾਂ ਹਰ ਕੋਈ ਪਾ ਲੂ ਸਿੱਖੀ ਦੇ ਭੇਸ ਦਾ, ਐਡਾ ਦਿਲ ਕਰਕੇ ਵੇਖੋ ਜਿੱਡਾ ਦਸ਼ਮੇਸ਼ ਦਾ। ਰੱਖੀ ਨਾ ਜਿਹਨੇ ਕੋਈ ਇੱਕ ਨਿਸ਼ਾਨੀ ਓਏ, ਕਰਕੇ ਕੋਈ ਵੇਖੋ ਗੁਰੂਆਂ ਵਰਗੀ ਕੁਰਬਾਨੀ ਓਏ, ਕਰਕੇ ਕੋਈ ਵੇਖੋ ਗੁਰੂਆਂ।
ਬਈ ਤੋਰ ਤੇ ਹੱਥੀਂ ਜਿਹੜੇ ਲਾਡਾਂ ਨਾਲ ਪਾਲੇ ਸੀ, ਸਭ ਤੋਂ ਦਸ਼ਮੇਸ਼ ਪਿਤਾ ਦੇ ਚੋਜ ਨਿਰਾਲੇ ਸੀ। ਜਿੱਧਰ ਨੂੰ ਜਾਂਦਾ ਘੋੜਾ ਪੈ ਜਾਂਦਾ ਚਾਲੇ ਸੀ, ਜਿੱਥੋਂ ਦੀ ਲੰਘਦਾ ਕਰਦਾ ਜਾਂਦਾ ਸੀ ਛੀੜਾਂ ਓਏ, ਸਿੱਖੀ ਦੀ ਖਾਤਰ ਪਈਆਂ ਗੁਰੂਆਂ ਤੇ ਭੀੜਾਂ ਓਏ, ਸਿੱਖੀ ਦੀ ਖਾਤਰ ਪਈਆਂ। ਬਈ ਚਾਵਾਂ ਦੇ ਬਾਝੋਂ ਲੱਗਦੀ, ਚਾਵਾਂ ਦੇ ਬਾਝੋਂ ਲੱਗਦੀ ਖੁਸ਼ੀਆਂ ਦੀ ਰੀਝ ਨਾ, ਧਰਤੀ ਦੇ ਬਾਝੋਂ ਉਗਦਾ ਕਾਸੇ ਦਾ ਬੀਜ ਨਾ। ਆਪਾਂ ਨੂੰ ਲੱਗਦੀ ਸਿੱਖੀ ਕੋਈ ਵੀ ਚੀਜ਼ ਨਾ। ਮੁਨਕੇ ਤੇ ਮੂਸਰ ਜਿਹੜੇ ਮੰਨਦੇ ਨਾ ਹਾਨੀ ਓਏ, ਕਰਕੇ ਕੋਈ ਵੇਖੋ ਗੁਰੂਆਂ ਵਰਗੀ ਕੁਰਬਾਨੀ ਓਏ, ਕਰਕੇ ਕੋਈ ਵੇਖੋ ਗੁਰੂਆਂ। ਬਈ ਬਹੁਤੇ ਤਾਂ ਚੱਕੀ ਫਿਰਦੇ, ਬਹੁਤੇ ਤਾਂ ਚੱਕੀ ਫਿਰਦੇ ਮਾਇਆ ਕੁਵਖਤੀ ਨੂੰ, ਸਾਧੂ ਦੀ ਕਠਨ ਕਮਾਈ ਕਰਕੇ ਤੇ ਭਗਤੀ ਨੂੰ। ਆਪਾਂ ਨੂੰ ਗੁਰੂ ਬਖਸ਼ ਗਏ ਆਪ ਦੀ ਸ਼ਕਤੀ ਨੂੰ, ਮਾਇਆ ਦੇ ਪਿੱਛੇ ਲੱਗ ਕੇ ਖੁੱਭ ਗਏ ਵਿੱਚ ਗਰਕਾਂ ਦੇ। ਮਾਇਆ ਨੀ ਪਾਰ ਲਗਾਉਂਦੀ, ਸਿੱਟ ਜੂ ਵਿੱਚ ਨਰਕਾਂ ਦੇ, ਮਾਇਆ ਨੀ ਪਾਰ ਲਗਾਉਂਦੀ। ਹੋਏ ਮੈਨੂੰ ਸਿੱਖ ਲੱਗਦਾ ਕੋਈ, ਮੈਨੂੰ ਸਿੱਖ ਲੱਗਦਾ ਕੋਈ ਸਿੱਖੀ ਵਿੱਚ ਕਾਇਮ ਨਾ। ਤਕੜੇ ਤਾਂ ਕੱਢਣ ਦਿੰਦੇ ਮਾੜਿਆਂ ਨੂੰ ਟਾਈਮ ਨਾ। ਦੁਖੀਏ ਨੂੰ ਦੁਖੀ ਵੇਖ ਕੇ ਕਰਦਾ ਕੋਈ ਰਹਿਮ ਨਾ। ਮਾਰਨ ਗਦਰਾਣੇ ਵਾਲਿਆ ਸੰਮਣ ਦੀ ਭਾਨੀ ਓਏ, ਕਰਕੇ ਕੋਈ ਵੇਖੋ ਗੁਰੂਆਂ ਵਰਗੀ ਕੁਰਬਾਨੀ ਓਏ, ਕਰਕੇ ਕੋਈ ਵੇਖੋ ਗੁਰੂਆਂ।